ਖਾਣ ਪੀਣ ਕਰੀਏ, ਉੱਥੇ ਵੀ ਸਾਡਾ ਦਿਲ ਨਹੀਂ ਲੱਗਦਾ। ਤੇ ਕੀ ਕਰਨਗੇ? ਛੋਟੇ ਬੱਚੇ ਤੋਂ ਹੀ ਦੇਖ ਲਓ ਵੀ ਉਹਦੇ ਉੱਪਰ ਹੀ ਇੰਨਾ ਪ੍ਰਭਾਵ ਪਾਉਂਦੇ ਆ। ਤੁਸੀਂ ਛੋਟੇ ਬੱਚੇ ਨੂੰ ਦੁੱਧ ਕਹਿ ਦਿਓ, ਲੱਸੀ ਕਹਿ ਦਿਓ, ਰੋਟੀ ਕਹਿ ਦਿਓ, ਫਰੂਟ ਕਹਿ ਦਿਓ, ਨਹੀਂ ਖਾਂਦਾ। ਉਹਦਾ ਵਿਜ਼ਨ ਚੇਂਜ ਕਰਦੇ ਆ ਸ਼ੁਰੂ ਤੋਂ। ਉਹਨੂੰ ਤੁਸੀਂ ਆਹ ਦੇ ਦਿਓ, ਅੱਜ ਕੱਲ੍ਹ ਜਿਹੜੇ ਚੱਲੇ ਹੋਏ ਆ, ਕੁਰਕੁਰੇ ਦੇ ਦਿਓ, ਠੰਡਾ ਦੇ ਦਿਓ, ਕੋਲਡ ਡਰਿੰਕ ਦੇ ਦਿਓ, ਆਈਸਕ੍ਰੀਮ, ਉਸੇ ਟਾਈਮ ਖਾਊਗਾ। ਤੁਸੀਂ ਕਹੋਗੇ ਇਹ ਵੀ ਖਾਣਾ, ਇਹ ਵੀ ਖਾਣਾ, ਇਹਨੂੰ ਕਿੱਥੋਂ ਨਹੀਂ ਪਤਾ, ਇਹ ਤਾਂ ਹੁਣ ਸਾਲ ਦਾ, 2 ਸਾਲ ਦਾ ਬੱਚਾ, ਉਹ ਖਾਊਗਾ। ਕਿਉਂਕਿ ਅੰਦਰੋਂ ਵਿਜ਼ਨ ਇਸ ਤਰ੍ਹਾਂ ਦਾ ਬਣਾਉਂਦੇ ਆ ਕਿ ਸ਼ੁਰੂ ਤੋਂ ਹੀ ਇਹ ਇਸ ਰਸਤੇ ਤੇ ਚੱਲੇ, ਇਹਦਾ ਸਰੀਰ ਵੀ ਖਰਾਬ ਹੋ ਜਾਵੇ, ਇਹਦੇ ਫੁਰਨੇ ਵੀ ਵੱਧ ਜਾਣ, ਤੇ ਇਹਦਾ ਜਿਹੜਾ ਹੈਗਾ ਮਤਲਬ ਸ਼ੁਰੂ ਤੋਂ ਹੀ ਧਾਤ ਦੇ ਰਸਤੇ ਤੇ ਪਾਉਂਦੇ ਆ। ਇੰਨੀ ਦੁਸ਼ਮਣੀ ਆ ਪਿੱਛੋਂ ਸਾਡੇ ਨਾਲ ਚੱਲਦੇ ਆਉਂਦੇ ਆ। ਤੁਸੀਂ ਬੱਚੇ ਨੂੰ ਬਿਠਾ ਲਓ ਕੋਲ, ਉਹ ਦੁਨੀਆਦਾਰੀ ਦੇ ਨਾਲ ਨਹੀਂ ਜੁੜਿਆ ਹੋਇਆ। ਕੁਝ ਬੱਚੇ ਹੋਣਗੇ, ਉਹਨੂੰ ਬਿਠਾ ਕੇ ਕੋਲ ਸਿਮਰਨ ਕਰਾਓ, ਬਾਣੀ ਪੜ੍ਹਾਓ, ਬੱਚਾ ਕੋਲ ਬੈਠਾ ਕਦੇ ਹੱਥ ਮਾਰੂ, ਪੈਰ ਮਾਰੂ, ਕਦੇ ਕਹੂਗਾ ਮੈਂ ਬਾਹਰ ਜਾਣਾ, ਤੁਹਾਨੂੰ ਤੰਗ ਕਰੂ, ਉਹੀ ਉਹਨੂੰ ਮੋਬਾਈਲ ਹੱਥ 'ਚ ਫੜਾ ਦਿਓ, ਚੁੱਪ ਹੋ ਜਾਊਗਾ। ਕਿਉਂ? ਕਿਉਂਕਿ ਉਹਦੇ ਸਰੀਰ ਦਾ ਇਸਤੇਮਾਲ ਸ਼ੁਰੂ ਤੋਂ ਹੀ ਇਹ ਪੰਜੇ ਦੂਤ ਕਰਦੇ ਆ। ਸਾਡੇ ਉੱਪਰ ਇੰਨਾ ਜਾਲ ਪਾ ਲੈਂਦੇ ਆ ਵੀ ਸ਼ੁਰੂ ਤੋਂ ਦੱਬ ਲਓ ਇਹਨਾਂ ਨੂੰ, ਔਗਣਾਂ ਪਾਸੇ ਦੱਬ ਲਓ। ਬੱਚੇ ਨੂੰ ਖਾਣ ਤੋਂ ਦੇਖ ਲਓ, ਬੱਚੇ ਨੂੰ ਮੋਬਾਈਲ ਦੇ ਕੇ ਦੇਖ ਲਓ, ਸਿਮਰਨ ਕਰਵਾ ਕੇ ਦੇਖ ਲਓ। ਆਪਾਂ ਕਹਿੰਦੇ ਆ ਵੀ ਇਹ ਕੀ ਹੈ, ਤਾਂ ਬੱਚੇ ਐਵੇਂ ਕਰਦੇ ਆ। ਪੰਜਾਂ ਦੇ ਵੱਸ ਆ ਜੀਵ, ਚਾਹੇ ਉਹ ਬੱਚਾ ਚਾਹੇ ਬਜ਼ੁਰਗ ਹੈ। ਜੇ ਆਪਾਂ ਆਪਦੇ ਬੱਚਿਆਂ ਨੂੰ ਸਿਮਰਨ ਨਾ ਕਰਵਾਵਾਂਗੇ, ਆਪ ਨਾ ਕਰਾਂਗੇ, ਇਸੇ ਤਰੀਕੇ ਸਾਡੇ ਬੱਚੇ ਵੀ ਪੰਜਾਂ ਵੱਸ, ਅਸੀਂ ਵੀ ਪੰਜਾਂ ਵੱਸ, ਸਾਰੇ ਦਾ ਸਾਰਾ ਪਰਿਵਾਰ ਜੂਨਾਂ ਵਿੱਚ ਲੈ ਜਾਂਦੇ। ਜਦੋਂ ਮਿਹਨਤ ਕਰਨ ਲੱਗਦੇ ਆ, ਮਿਹਨਤ ਦੀ ਕਮਾਈ ਕਰਦੇ ਆ, ਉੱਥੇ ਵੀ ਸਾਨੂੰ ਫੁਰਨੇ ਦਿੰਦੇ ਆ। ਕੀ ਫੁਰਨੇ ਦਿੰਦੇ ਆ? ਵੀ ਤੇਰੇ ਕੋਲ ਧਨ ਇੰਨਾ ਨਹੀਂ ਹੈਗਾ, ਤੂੰ ਆਨੰਦ ਦੀ ਜ਼ਿੰਦਗੀ ਨਹੀਂ ਜੀ ਰਿਹਾ, ਤੂੰ ਕੁਛ ਐਸਾ ਕੰਮ ਕਰ ਤੇਰੇ ਨਾਲ ਤੇਰੇ ਕੋਲ ਥੋੜ੍ਹੇ ਟਾਈਮ ਵਿੱਚ ਜ਼ਿਆਦਾ ਧਨ ਜੁੜ ਜਾਵੇ, ਉਹ ਵਿਚਾਰ ਆਉਂਦੇ। ਗ੍ਰਸਤ ਨਿਭਾਈਏ, ਦੂਸਰੇ ਵਿਚਾਰ ਆਉਂਦੇ ਆ। ਤੇ ਜੇ ਭਗਤੀ ਕਰਨ ਲੱਗਦੇ ਆ, ਉੱਥੇ ਫੁਰਨੇ ਆਉਂਦੇ ਆ। ਤੇ ਸਾਰੇ ਪਾਸੇ ਇਹਨਾਂ ਨੇ ਸਾਨੂੰ ਫਸਾਇਆ ਹੋਇਆ। ਇਸ ਕਰਕੇ ਮਹਾਰਾਜ ਕਹਿੰਦੇ ਵੀ ਜਿੰਨੀ ਦੇਰ ਤੱਕ ਇਹਨਾਂ ਪੰਜਾਂ ਦੂਤਾਂ ਤੋਂ ਤੁਹਾਡਾ ਪੈਂਡਾ ਨਹੀਂ ਛੁੱਟਦਾ, ਨਾ ਤੁਹਾਨੂੰ ਇਹਨਾਂ ਨੇ ਪਰਿਵਾਰ ਵਿੱਚ ਰਹਿਣ ਦੇਣਾ, ਨਾ ਤੁਹਾਨੂੰ ਇਹਨਾਂ ਨੇ ਕੋਈ ਨੌਕਰੀ ਚੱਜ ਨਾਲ ਕਰਨ ਦੇਣੀ ਆ, ਨਾ ਤੁਹਾਨੂੰ ਇਹਨਾਂ ਨੇ ਸਮਾਜ ਦੇ ਵਿੱਚ ਤਰੀਕੇ ਨਾਲ ਰਹਿਣ ਦੇਣਾ। ਸਾਰੇ ਪਾਸੋਂ ਘਾਟਾ ਘਾਟਾ ਹੀ ਆਊਗਾ। ਬਿਨ ਗੁਰ ਸੇਵੈ ਘਾਟੇ ਘਾਟ। ਤੇ ਜਦੋਂ ਫਿਰ ਪੰਜਾਂ ਦੂਤਾਂ ਦੇ ਨਾਲ ਰਲ ਕੇ ਆਪਾਂ ਕੰਮ ਕਰਦੇ ਹਾਂ, ਤੇ ਫਿਰ ਸਾਨੂੰ ਬਾਹਰੋਂ ਵੀ ਘਾਟੇ ਪਵਾਉਂਦੇ ਆ। ਸਾਡੇ ਉੱਪਰ ਹਮੇਸ਼ਾ ਡਿਪਰੈਸ਼ਨ, ਸਾਡੇ ਉੱਪਰ ਹਮੇਸ਼ਾ ਜਿਹੜੀ ਆ ਇੱਕ ਭਾਰ ਬਣਿਆ ਰਹਿੰਦਾ, ਮਨ ਨੂੰ ਜਿਹੜਾ ਨਿਕਲਣ ਨਹੀਂ ਦਿੰਦੇ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਸਾਨੂੰ ਸਮਝਾਉਂਦੇ ਆ ਵੀ ਸਭ ਤੋਂ ਪਹਿਲਾਂ ਇਹਨਾਂ ਪੰਜਾਂ ਦੂਤਾਂ ਨੂੰ ਖਤਮ ਕਰੋ, ਇਹਨਾਂ ਦਾ ਪ੍ਰਭਾਵ ਤੁਹਾਡੇ ਤੋਂ ਖਤਮ ਕਰੋ। ਪੰਚ ਦੂਤ ਚਿਤਵੈ ਵਿਕਾਰਾ, ਮਾਇਆ ਮੋਹ ਕਾ ਇਹ ਪਸਾਰਾ। ਪੰਜੇ ਦੂਤ ਵਿਕਾਰ ਚਿਤਵਦੇ ਆ, ਤੇ ਤੁਸੀਂ ਮਨ ਨੂੰ ਪੰਜਾਂ ਦੂਤਾਂ ਤੋਂ ਵੱਖਰਾ ਕਰੋ। ਹੁਣ ਵੱਖਰਾ ਕਰਨ ਦਾ ਮਤਲਬ ਕੀ ਹੈ? ਕਿ ਤੁਸੀਂ ਸਿਮਰਨ ਕਰਕੇ ਆਪਦਾ ਰੱਖਿਆ ਚੱਕਰ ਬਣਾ ਲਓ। ਜਦੋਂ ਸਿਮਰਨ ਕਰਕੇ ਤੁਸੀਂ ਧੁਨ ਵਿੱਚ ਧਿਆਨ ਧਰ ਕੇ ਗੁਰਮੰਤਰ ਦਾ ਅਭਿਆਸ ਕਰੋਗੇ, ਤੁਹਾਡੀ ਦੇਹੀ ਦੇ ਮਨ ਦੇ ਆਲੇ ਦੁਆਲੇ ਇੱਕ ਰੱਖਿਆ ਚੱਕਰ ਬਣ ਜਾਊਗਾ, ਪੰਜੇ ਦੂਤ ਤੁਹਾਡੇ ਤੋਂ ਦੂਰ ਹੋ ਜਾਣਗੇ।